ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ ਤੇ ਟੀਵੀ ਐੱਨ ਆਰ ਆਈ ਨਾਲ ਮਿਲ ਕੇ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਜੀ ਆਇਆਂ ਨੂੰ। ਇਹਨਾਂ ਵੀਡੀਓਜ਼ ਦੇ ਜ਼ਰੀਏ ਆਪਾਂ ਗੱਲਬਾਤ ਕਰਦੇ ਹਾਂ ਜੀ ਪੰਜਾਬੀ ਭਾਸ਼ਾ ਦੇ ਬਾਰੇ ਚ, ਪੰਜਾਬੀ ਜ਼ੁਬਾਨ ਦੇ ਬਾਰੇ ਚ, ਯਾਨੀ ਕਿ ਕੁੱਲ ਮਿਲਾ ਕੇ ਪੰਜਾਬ ਦੇ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ ਸੰਬੰਧ ਰੱਖਦੀ ਹਰ ਉਹ ਚੀਜ਼ ਦੇ ਨਾਲ ਜਿਸ ਦਾ ਸਾਨੂੰ ਆਪ ਮੁਹਾਰੇ ਮੋਹ ਆਉਂਦਾ ਹੈ, ਜਿਸ ਦੇ ਵਿੱਚ ਪਹਿਲੀ ਹੈ ਸਾਡੀ ਜ਼ੁਬਾਨ ਪੰਜਾਬੀ ਭਾਸ਼ਾ। ਤੇ ਜਿਹੜੇ ਜਿਹੜੇ ਇਸ ਭਾਸ਼ਾ ਨੂੰ ਗਵਾਰਾਂ ਦੀ ਭਾਸ਼ਾ ਦੱਸਦੇ ਨੇ, ਉਹਨਾਂ ਦੀ ਜਾਣਕਾਰੀ 'ਚ ਵਾਧਾ ਕਰਨ ਲਈ ਇਹ ਅੱਜ ਦੀ ਵੀਡੀਓ। ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਬਾਣੀ ਰਚਨ ਦੇ ਲਈ ਪੰਜਾਬੀ ਭਾਸ਼ਾ ਦਾ ਪ੍ਰਯੋਗ ਕੀਤਾ। ਸ਼ਾਹ ਮੁਹੰਮਦ ਬੁੱਲੇ ਸ਼ਾਹ, ਵਾਰਿਸ ਸ਼ਾਹ, ਦਾਮੋਦਰ, ਇਹਨਾਂ ਨੇ ਪੰਜਾਬੀ ਭਾਸ਼ਾ ਨੂੰ ਚੁਣਿਆ ਆਪਣੀ ਬਾਣੀ ਦੀ ਰਚਨਾ ਕਰਨ ਦੇ ਲਈ। ਇਸ ਤੋਂ ਇਲਾਵਾ ਜੇ ਗੱਲ ਕਰੀਏ ਤਾਂ ਬਹੁਤ ਸਾਰੇ ਪੰਜਾਬੀ ਰਾਈਟਰਸ, ਇੱਥੋਂ ਤੱਕ ਕਿ ਪ੍ਰੋਫੈਸਰ ਪੂਰਨ ਸਿੰਘ ਜਿਹੜੇ ਕਿ ਅੰਗਰੇਜ਼ੀ ਦੇ ਵਿਦਵਾਨ ਸਨ, ਉਹਨਾਂ ਨੇ ਵੀ ਆਪਣੀ ਖੁੱਲ੍ਹੀ ਕਵਿਤਾ ਏ ਜਿਹੜੀ ਉਸ ਦਾ ਜਿਹੜਾ ਰਚਿਆ ਉਸ ਨੂੰ ਪੂਰਾ, ਉਹ ਪੰਜਾਬੀ ਭਾਸ਼ਾ ਨੂੰ ਵਰਤ ਕੇ ਹੀ ਉਸ ਦੀ ਸਿਰਜਣਾ ਕੀਤੀ। ਸੋ ਪੰਜਾਬੀ ਭਾਸ਼ਾ ਇੱਕ ਵਿਸ਼ਾਲ ਭਾਸ਼ਾ ਹੈ। ਇਸ ਦੀ ਉਦਾਹਰਨ ਤੁਹਾਨੂੰ ਹੁਣ ਆਪਾਂ ਇਸ ਗੱਲ ਤੋਂ ਵੀ ਮਿਲ ਸਕਦੀ ਹੈ ਕਿ ਪੰਜਾਬੀ ਭਾਸ਼ਾ ਨੇ ਕੁਸ਼ਾਨ, ਮੁਗਲ, ਮੰਗੋਲਾਂ ਇਹਨਾਂ ਭਾਸ਼ਾਵਾਂ ਨੂੰ ਵੀ ਆਪਣੇ ਅੰਦਰ ਜਜ਼ਬ ਕਰ ਲਿਆ। ਸੋ ਇਸ ਦੀ ਵਿਸ਼ਾਲਤਾ, ਇਸ ਦੀ ਡੂੰਘਾਈ ਦਾ ਅੰਦਾਜ਼ਾ ਇਸ ਗੱਲ ਤੋਂ ਵੀ ਅਸੀਂ ਲਗਾ ਸਕਦੇ ਹਾਂ। ਸੋ ਉਹ ਲੋਕ ਜਿਨ੍ਹਾਂ ਨੂੰ ਲੱਗਦਾ ਵੀ ਇਹ ਭਾਸ਼ਾ ਜਿਹੜੀ ਆ ਉਹ ਗਵਾਰਾਂ ਦੀ ਆ, ਤੇ ਉਹ ਜ਼ਾਹਿਰ ਜਿਹੀ ਗੱਲ ਆ ਕਿ ਇਸ ਭਾਸ਼ਾ ਦੀ ਜਿਹੜੀ ਖੂਬਸੂਰਤੀ ਆ, ਇਸ ਦੀ ਜਿਹੜੀ ਵਿਸ਼ਾਲਤਾ ਏ, ਉਸ ਨੂੰ ਸੋਚਣ ਸਮਝਣ ਦੇ ਵਿੱਚ ਹੀ ਅਸਮਰੱਥ ਨੇ, ਤਾਂ ਹੀ ਤਾਂ ਉਹ ਇਸ ਭਾਸ਼ਾ ਦੀ ਜਿਹੜੀ ਆ ਕਦਰ ਆ ਉਹ ਪੂਰੇ ਰੂਪ ਦੇ ਵਿੱਚ ਨਹੀਂ ਕਰ ਸਕਦੇ। ਸੋ ਜਿਹੜੇ ਵੀ ਇਸ ਭਾਸ਼ਾ ਨੂੰ ਇਸ ਤਰ੍ਹਾਂ ਨਾਲ ਸੰਬੋਧਨ ਕਰਦੇ ਆ ਤਾਂ ਉਹਨਾਂ ਤੇ ਤਰਸ ਖਾਇਆ ਕਰੋ। ਉਹਨਾਂ ਨੂੰ ਇਸ ਭਾਸ਼ਾ ਦੀ ਡੂੰਘਾਈ ਨੂੰ ਸਮਝਣ ਲਈ ਸ਼ਾਇਦ ਬਹੁਤ ਸਮਾਂ ਲੱਗ ਜਾਏਗਾ। ਸੋ ਬਿਹਤਰ ਆ ਕਿ ਇਸ ਭਾਸ਼ਾ ਦਾ ਜਿਹੜਾ ਪ੍ਰਯੋਗ ਆ ਉਹ ਅਸੀਂ ਨਿਰੰਤਰ ਕਰਦੇ ਜਾਈਏ। ਸਾਡੀ ਪੰਜਾਬੀ ਭਾਸ਼ਾ ਜਿਹੜੀ ਆ ਉਹ ਜੇ ਸਰਵੇ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਮਰਦਮਸ਼ੁਮਾਰੀ ਹੋਈ ਸੀ, ਉੱਥੋਂ ਇਹ ਮਿਲਿਆ ਸੀ ਅੰਕੜਾ ਕਿ ਪਾਕਿਸਤਾਨ ਯਾਨੀ ਲਹਿੰਦੇ ਪੰਜਾਬ ਵੱਲ ਤੇਰਾਂ ਕਰੋੜ ਦੇ ਕਰੀਬ ਲੋਕ ਨੇ ਜਿਹੜੇ ਪੰਜਾਬੀ ਭਾਸ਼ਾ ਦਾ ਇਸਤੇਮਾਲ ਕਰਦੇ ਨੇ। ਚੜ੍ਹਦੇ ਪੰਜਾਬ ਯਾਨੀ ਭਾਰਤ ਦਾ ਜਿਹੜਾ ਪੰਜਾਬ ਹੈ ਉਸ ਦੇ ਵਿੱਚ, ਯਾਨੀ ਇੰਡੀਆ ਦੇ ਵਿੱਚ ਜਿਹੜੇ ਲੋਕ ਪੰਜਾਬੀ ਭਾਸ਼ਾ ਦਾ ਇਸਤੇਮਾਲ ਕਰਦੇ ਨੇ, ਉਹਨਾਂ ਦੀ ਗਿਣਤੀ ਹੈ ਜਿਹੜੀ ਦੋ ਹਜ਼ਾਰ ਇੱਕੀ ਦੀ ਗਣਨਾ ਦੇ ਅਨੁਸਾਰ ਉਹ ਚਾਰ ਕਰੋੜ ਹੈ। ਤੇ ਕੁੱਲ ਦੁਨੀਆ ਦੇ ਵਿੱਚ ਜਿੰਨਾ ਇਸ ਭਾਸ਼ਾ ਨੇ ਵਿਸਥਾਰ ਕੀਤਾ ਏ, ਆਪਣੇ ਪੈਰ ਜਮਾਏ ਨੇ, ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਮਿਸਾਲ ਹੈ।
ਸੋ ਪੰਜਾਬੀਆਂ ਦੀ ਵੈਸੇ ਵੀ ਇਹ ਖਾਸੀਅਤ ਰਹੀ ਹੈ, ਜਿੱਥੇ ਜਾਂਦੇ ਆ ਉਸ ਜਗ੍ਹਾ ਨੂੰ ਅਪਣਾ ਲੈਂਦੇ ਆ, ਉੱਥੋਂ ਦੇ ਹੋ ਜਾਂਦੇ ਆ। ਤੇ ਤੁਸੀਂ ਜੇ ਇਸ ਗੱਲ ਦਾ ਖਿਆਲ ਕੀਤਾ ਹੋਵੇ ਕਿ ਜਿੱਥੇ ਵੀ ਜਾਂਦੇ ਪੰਜਾਬੀ, ਜਿੱਥੇ ਕਾਫੀ ਮਾਤਰਾ ਦੇ ਵਿੱਚ ਰਲ ਜਾਣ ਤਾਂ ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਕਰਨਾ ਕਦੇ ਨਹੀਂ ਭੁੱਲਦੇ। ਤੇ ਫਿਰ ਇੱਥੋਂ ਮੁੱਢ ਵੱਜ ਜਾਂਦਾ ਹੈ ਜੀ ਪੰਜਾਬੀ ਭਾਸ਼ਾ ਦੇ ਵਿਸਥਾਰ ਦਾ, ਸਾਡੀਆਂ ਬਾਣੀਆਂ ਦਾ, ਜਿੱਥੋਂ ਇਹ ਉਚਾਰੀ ਗਈ ਸੀ ਸੋਲ੍ਹਵੀਂ ਸਦੀ ਦੇ ਵਿੱਚ ਜਦੋਂ ਇਸ ਦਾ ਨਾਮ ਪਿਆ ਸੀਗਾ ਗੁਰਮੁਖੀ ਭਾਸ਼ਾ। ਸੋ ਆਪਣੇ ਬੱਚਿਆਂ ਨੂੰ ਇਸ ਦੇ ਇਸਤੇਮਾਲ ਬਾਰੇ ਜ਼ਰੂਰ ਦੱਸਿਆ ਕਰੋ, ਇਸ ਦੀ ਅਹਿਮੀਅਤ ਬਾਰੇ ਦੱਸਿਆ ਕਰੋ ਤੇ ਇਸ ਦੀ ਵਿਸ਼ਾਲਤਾ ਬਾਰੇ ਦੱਸਿਆ ਕਰੋ। ਆਪਣੇ ਆਪ ਦੇ ਵਿੱਚ ਮਹਾਨ ਲਿਪੀ ਹੈ ਜੀ, ਇਸ ਦੇ ਕੋਲ ਆਪਣਾ ਵਿਆਕਰਨ ਹੈ, ਇਹ ਇਸ ਦੀ ਬਹੁਤ ਵੱਡੀ ਖੂਬੀ ਹੈ। ਸੋ ਪੰਜਾਬ ਜਿਉਂਦਾ ਵਸਦਾ ਰਵੇ ਸਦਾ ਤੇ ਪੰਜਾਬੀ ਜਿਹੜੀ ਆ ਉਹ ਜਿਉਂਦੀ ਵਸਦੀ ਰਹੇ। ਅਗਲੀ ਵੀਡੀਓ ਦੇ ਵਿੱਚ ਪੰਜਾਬੀ ਭਾਸ਼ਾ ਦੇ ਕਿਸੇ ਹੋਰ ਵਿਸ਼ੇ ਤੇ ਡਿਸਕਸ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।